ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿੱਦਾਂ ਤੁਸੀਂ ਸਾਰੇ ਠੀਕ ਠਾਕ ਆ? ਵਧੀਆ ਹੀ ਚਾਹੀਦਾ ਸਾਰਿਆਂ ਦਾ ਹਾਲ। ਅੱਜ ਮੈਂ ਇੱਕ ਬੜੇ ਜ਼ਰੂਰੀ ਵਿਸ਼ੇ ਤੇ ਲਾਈਵ ਹੋਇਆ ਯਾਰ। ਮੇਰੇ ਬੈਠੇ ਬੈਠੇ ਦੇ ਮਨ 'ਚ ਗੱਲ ਆਈ, ਮਨ 'ਚ ਆਇਆ ਵੀ ਦੁੱਧ ਬਾਰੇ। ਦੁੱਧ ਆਪਣਾ ਹੁਣ ਆਮ ਆਪਾਂ ਦੇਖਦੇ ਹਾਂ ਵੀ ਦੁੱਧ ਦੀ ਖਪਤ ਬਹੁਤ ਜ਼ਿਆਦਾ ਆ ਤੇ ਦੁੱਧ ਦੀ ਪੈਦਾਵਾਰ ਬਹੁਤ ਘੱਟ ਆ। ਆਪਾਂ ਨੂੰ ਦੇਖਿਆ ਜਾਵੇ ਤਾਂ ਨੇੜੇ ਤੇੜੇ ਦੇ ਕਈ ਘਰਾਂ ਦੇ ਵਿੱਚ ਮੱਝਾਂ ਹੈ ਹੀ ਨਹੀਂ, ਬਿਲਕੁਲ ਹੀ ਖਤਮ ਆ। ਕਿਸੇ ਦੇ ਕੱਟੀ ਵੀ ਹੈ ਨਹੀਂ ਗੀ ਵਿਚਾਰਿਆਂ ਦੇ, ਇਹੋ ਜਿਹੇ ਘਰ ਵੀ ਹੈਗੇ ਆ। ਜਾਂ ਕਹ ਲਓ ਸਟੀਲ ਦੀ ਮੱਝ ਰੱਖੀ ਆ, ਜਿਹਨੂੰ ਆਪਾਂ ਆਹ ਡੋਲਣੀ ਕਹਿੰਦੇ ਆ ਜਾਂ ਕੈਨੀ ਦੁੱਧ ਲੈਣ ਵਾਲੀ, ਵੀ ਚੱਕ ਕੇ ਜਾਓ ਤੇ ਦੁੱਧ ਲਿਆਓ ਮੁੱਲ। ਪਿੰਡਾਂ ਦੇ ਕਈ ਪਿੰਡਾਂ ਦੇ ਵਿੱਚ ਤਾਂ ਅਜੇ ਤੱਕ ਦੁੱਧ ਵਧੀਆ ਮਿਲ ਰਿਹਾ ਵਾ। ਚਲੋ ਪਿੰਡਾਂ ਦੇ ਵਿੱਚ ਜਾਣ ਪਛਾਣ ਹੁੰਦੀ ਆ, ਲੋਕੀ ਘਰਾਂ ਦੇ ਵਿੱਚੋਂ ਦੁੱਧ ਲੈ ਲੈਂਦੇ ਆ। ਪਰ ਸ਼ਹਿਰਾਂ ਦੇ ਵਿੱਚ ਜਨਸੰਖਿਆ ਬਹੁਤ ਜ਼ਿਆਦਾ ਆ ਤੇ ਦੁੱਧ ਦੀ ਕਮੀ ਆ, ਅਸਲੀ ਦੁੱਧ ਦੀ ਕਮੀ ਆ। ਨਕਲੀ ਤਾਂ ਬਹੁਤ ਤੁਰਿਆ ਫਿਰਦਾ। ਜਿਹੜੇ ਹਿਸਾਬ ਨਾਲ ਆਪਣੀ ਗਿਣਤੀ ਵੱਧ ਚੁੱਕੀ ਆ, ਜਨਸੰਖਿਆ ਵੱਧ ਚੁੱਕੀ ਆ, ਉਸ ਦੇ ਮੁਕਾਬਲੇ ਘਰਾਂ ਦੇ ਵਿੱਚ ਦੁਧਾਰੂ ਪਸ਼ੂ ਘੱਟ ਗਏ ਨੇ। ਮੱਝਾਂ ਦਾ ਤਕਰੀਬਨ ਬਹੁਤ ਘੱਟ ਰਹਿ ਗਈਆਂ ਲੋਕਾਂ ਕੋਲੇ, ਗਾਵਾਂ ਹੀ ਹਨ ਜ਼ਿਆਦੇ। ਗਾਵਾਂ ਵੀ ਤੁਹਾਨੂੰ ਪਤਾ ਹੀ ਆ ਵੀ ਉਹ ਦੁੱਧ ਤਾਂ ਬਹੁਤ ਜ਼ਿਆਦਾ ਦਿੰਦੀਆਂ ਨੇ, ਪਰ ਉਹਨਾਂ ਨੂੰ ਬਿਮਾਰੀਆਂ ਵਗੈਰਾ ਬਹੁਤ ਹੋ ਜਾਂਦੀਆਂ, ਮਹਿੰਗਾ ਬਹੁਤ ਆ ਕੰਮ ਗਾਵਾਂ ਵਾਲਾ। ਤੇ ਦੁੱਧ ਜ਼ਿਆਦਾ ਮਿਲਦਾ ਪਿਆ, ਕੋਈ ਵੀ ਚੀਜ਼ ਲੈ ਲਓ ਹੁਣ ਦੁੱਧ ਦੀ ਵਾਧੂ ਮਿਲ ਰਹੀ ਆ, ਕੋਈ ਚੀਜ਼ ਦੀ ਕਮੀ ਨਹੀਂ। ਕਿਤੇ ਮਰਜ਼ੀ ਜਾਓ, ਕਹੋ ਵੀ ਸਾਨੂੰ ਪੰਜਾਹ ਕਿੱਲੋ ਕੁਆਂਟਲ ਪਨੀਰ ਚਾਹੀਦਾ, ਦੁੱਧ ਚਾਹੀਦਾ, ਤੇ ਜਦੋਂ ਮਰਜ਼ੀ ਲੈ ਲਓ। ਇਹ ਹਾਲਾਤ ਆ। ਤੇ ਜਦੋਂ ਆਪਣੇ ਦਸ ਦਸ ਮੱਝਾਂ ਹਰੇਕ ਦੇ ਘਰੇ ਖੜ੍ਹੀਆਂ ਹੁੰਦੀਆਂ ਸੀ, ਉਦੋਂ ਹਲੇ ਇੰਨਾ ਦੁੱਧ ਨਹੀਂ ਮਿਲਦਾ ਸੀ। ਹੁਣ ਦੁੱਧ ਜ਼ਿਆਦਾ ਮਿਲਦਾ ਪਿਆ ਵਾ, ਪਸ਼ੂ ਘੱਟ ਆ। ਉਦੋਂ ਪਸ਼ੂ ਵੱਧ ਸੀ ਤੇ ਦੁੱਧ ਘੱਟ ਮਿਲਦਾ ਸੀ। ਇਹੋ ਜਿਹੀਆਂ ਕਿਹੜੀਆਂ ਮਸ਼ੀਨਾਂ ਆ ਗਈਆਂ ਵੀ ਜਿਹਦੇ ਨਾਲ ਆਪਣੇ ਦੁੱਧ ਦੀ ਪੈਦਾਵਾਰ ਵੱਧ ਗਈ ਤੇ ਪਸ਼ੂ ਘੱਟ ਗਏ ਆ? ਕੋਈ ਨਾ ਕੋਈ ਤਾਂ ਕਰਿਸ਼ਮਾ ਹੈਗਾ ਨਾ ਇਹਨਾਂ ਵਿੱਚ, ਕੋਈ ਨਾ ਕੋਈ ਕਰਿਸ਼ਮਾ। ਕਰਿਸ਼ਮਾ ਕੀ ਆ ਯਾਰ? ਇਹੀ ਕਰਿਸ਼ਮਾ ਵਾ, ਲੋਕੀ ਉਹਨਾਂ ਦੇ ਘਰੇ ਕੱਟੀ ਵੀ ਹੈ ਨਹੀਂ ਤੇ ਪੰਜਾਹ ਪੰਜਾਹ ਕਿੱਲੋ ਵੀ ਦੁੱਧ ਪਾ ਜਾਂਦੇ ਹੋਣਗੇ ਸ਼ਹਿਰ। ਪਤਾ ਹੀ ਨਹੀਂ ਲੱਗਦਾ ਵੀ ਆਪਾਂ ਨੂੰ ਇਹ ਬੰਦਾ ਨਕਲੀ ਦੁੱਧ ਬਣਾ ਕੇ ਵੇਚਦਾ। ਕਈ ਵਾਰੀ ਤੁਸੀਂ ਖਬਰਾਂ ਵੀ ਸੁਣੀਆਂ ਹੋਣਗੀਆਂ ਵੀ ਦੁੱਧ ਨਕਲੀ ਦੁੱਧ ਬਣਾਉਂਦੇ ਫੜੇ, ਕੈਂਟਰ ਫੜਿਆ ਪੂਰਾ, ਗੱਡੀ ਫੜੀ ਪੂਰੀ, ਤੇ ਕਈ ਥਾਈਂ ਭਈਏ ਇਹ ਕੰਮ ਕਰੀ ਜਾਂਦੇ ਆ। ਨਿਰਾ ਜ਼ਹਿਰ ਵੇਚੀ ਜਾਂਦੇ, ਨਿਰਾ ਜ਼ਹਿਰ। ਜਿਹੜਾ ਹੁਣ ਮੌਸਮ ਚੱਲ ਰਿਹਾ, ਇਹਦੇ ਵਿੱਚ ਤਾਂ ਆਪਾਂ ਆਮ ਰੋਟੀ ਪਾਣੀ ਵੀ ਖਾਂਦੇ ਆ ਨਾ, ਥੋੜ੍ਹੇ ਦਿਨਾਂ ਤੁਸੀਂ ਨੋਟ ਕਰਿਓ, ਬੱਚਿਆਂ ਨੂੰ ਉਲਟੀਆਂ ਤੇ ਟੱਟੀਆਂ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਆ। ਵੱਡਿਆਂ ਨੂੰ ਵੀ ਆ ਰਹੀ ਆ, ਇਕੱਲੇ ਬੱਚਿਆਂ ਨੂੰ ਨਹੀਂ। ਇਹ ਆਪਣਾ ਸਾਰਾ ਮੌਸਮ ਤੇ ਕਹਿ ਲਓ ਵੀ ਖਾਣ ਪੀਣ ਦਾ ਹੀ ਆ, ਜਿਹਦੇ ਕਰਕੇ ਸਮੱਸਿਆ ਆ ਰਹੀ ਆ। ਤੇ ਉੱਤੋਂ ਆਪਾਂ ਨੂੰ ਜੇਕਰ ਨਕਲੀ ਦੁੱਧ ਮਿਲੂਗਾ, ਜ਼ਹਿਰ ਮਿਲੂਗਾ ਇਹ, ਤੇ ਇਸ ਤੋਂ ਵੀ ਮੰਦਾ ਹਾਲ ਹੋ ਜਾਣਾ। ਇਸ ਕਰਕੇ ਮੇਰਾ ਬਾਈ ਨਾ ਜਾਣ ਪਛਾਣ ਵਾਲੀ ਥਾਂ ਤੋਂ ਦੁੱਧ ਲਿਆ ਕਰੋ ਥੋੜ੍ਹਾ, ਜਿੱਥੇ ਆਪਾਂ ਨੂੰ ਪਤਾ ਵੀ ਹਾਂ ਇੱਥੇ ਯਾਰ ਅਸਲੀ ਹੋਊਗਾ, ਅਸਲੀ ਮਿਲ ਜੂਗਾ। ਡੈਰੀਆਂ ਵਗੈਰਾ ਤੋਂ ਲੈਂਦੇ ਆ, ਚਲੋ ਅਸਲੀ ਵੀ ਹੁੰਦਾ, ਹੁਣ ਉਹਨਾਂ ਨੂੰ ਵੀ ਕਿਹੜਾ ਪਤਾ ਲੱਗਦਾ ਯਾਰ ਛੇਤੀ ਕਿਹੜਾ ਨਕਲੀ ਪਾ ਗਿਆ।
ਇਹ ਬਾਕੀ ਧੰਦਾ ਥੋੜ੍ਹਾ ਜਿਹਾ ਸ਼ਹਿਰਾਂ ਦੇ ਵਿੱਚ ਜ਼ਿਆਦਾ ਚੱਲਦਾ ਵਾ। ਜਿਹੜੇ ਹਿਸਾਬ ਨਾਲ ਆਪਣੀ ਜਨਸੰਖਿਆ ਹੁਣ ਵੱਧ ਚੁੱਕੀ ਆ, ਮੈਂ ਨਹੀਂ ਕਹਿੰਦਾ ਵੀ ਆਪਾਂ ਨੂੰ ਦੁੱਧ ਪੂਰਾ ਹੋ ਜਾਊ। ਇੱਕ ਦਿਨ ਲਈ ਨਕਲੀ ਦੁੱਧ ਬੰਦ ਹੋ ਜੇ ਤਾਂ ਮੈਨੂੰ ਲੱਗਦਾ ਵੀ ਅੱਧੇ ਪੰਜਾਬ ਨੂੰ ਚਾਹ ਨਹੀਂ ਮਿਲਣੀ ਜੀ, ਚਾਹ ਤੋਂ ਬਿਨਾਂ ਸਾਰਨਾ ਪਊਗਾ, ਇਹ ਹਾਲ ਹੋ ਜਾਊਗਾ। ਬਾਕੀ ਤੁਸੀਂ ਵੀ ਮੇਰਾ ਵੀਰ ਆਪਣੇ ਸਾਰੇ ਜਣੇ ਵਿਚਾਰ ਦਿਓ ਜ਼ਰੂਰ, ਸਿਆਣੇ ਹੋ, ਮੈਥੋਂ ਸੀਨੀਅਰ ਆ ਯਾਰ, ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਹੋਊ ਇਹ ਗੱਲ। ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਜਿਹੜੇ ਹੁਣ ਦੁੱਧ ਪਸ਼ੂ ਪਾਲਕ ਆ, ਉਹ ਕਹਿੰਦੇ ਸਾਨੂੰ ਪੂਰਾ ਰੇਟ ਨਹੀਂ ਮਿਲ ਰਿਹਾ। ਰੇਟ ਕੀ ਪੂਰਾ ਮਿਲਣਾ ਯਾਰ, ਉਹ ਨਕਲੀ ਦੁੱਧ ਵਾਲੇ ਉਹ ਜਿਹੜੀ ਕਮੀ ਪੂਰੀ ਕਰੀ ਜਾਂਦੇ ਆ। ਉਹ ਕਹਿੰਦੇ ਸਾਨੂੰ ਜਿਹੜਾ ਮਰਜ਼ੀ ਰੇਟ ਦੇ ਦਿਓ, ਅਸੀਂ ਦੇਣ ਨੂੰ ਤਿਆਰ ਆ। ਜਿੰਨੇ ਆਪਣੇ ਪੈਲਸਾਂ ਦੇ ਵਿੱਚ ਪ੍ਰੋਗਰਾਮ ਹੁੰਦੇ ਆ ਜਾਂ ਹੋਰ ਕੋਈ ਵੀ ਆਪਾਂ ਘਰ ਤੋਂ ਬਾਹਰ ਕੋਈ ਵੀ ਪ੍ਰੋਗਰਾਮ ਕਰਦੇ ਆ, ਮੈਂ ਨਹੀਂ ਕਹਿੰਦਾ ਵੀ ਉੱਥੇ ਸਾਰਾ ਕੁਝ ਸਹੀ ਮਿਲਦਾ ਹੋਊਗਾ। ਤਕਰੀਬਨ ਅੱਧਿਓਂ ਵੱਧ ਚੀਜ਼ਾਂ ਮਿਲਾਵਟ ਵਾਲੀਆਂ ਹੀ ਮਿਲਦੀਆਂ ਨੇ। ਬਾਜ਼ਾਰ ਦੇ ਵਿੱਚ ਮਿਲਾਵਟ ਵਾਲੀਆਂ ਚੀਜ਼ਾਂ ਦੀ ਭਰਮਾਰ ਹੋ ਚੁੱਕੀ ਆ। ਖਾਸ ਤੌਰ ਤੇ ਦੁੱਧ ਸਭ ਤੋਂ ਵੱਡੀ ਚੀਜ਼ ਆ ਜਿਹੜੀ ਆਪਾਂ ਰੂਟੀਨ ਦੇ ਵਿੱਚ ਵਰਤਦੇ ਹਾਂ। ਦੁੱਧ ਦੀ ਆਪਾਂ ਹਰ ਇੱਕ ਚੀਜ਼ ਲਈ ਘਰੇ ਵਰਤੋਂ ਕਰਦੇ ਹਾਂ, ਚਾਹ ਬਣਾਉਂਦੇ ਹਾਂ, ਦੁੱਧ ਪੀਂਦੇ ਹਾਂ, ਦਹੀਂ ਜਮਾਉਂਦੇ ਹਾਂ, ਕੁਛ ਵੀ ਕਰਦੇ ਹਾਂ। ਦੁੱਧ ਆਪਣੀ ਨਿੱਜੀ ਹਰ ਰੋਜ਼ ਦੀ ਜ਼ਰੂਰਤ ਆ ਜੀ ਇਹ। ਤੇ ਜੇ ਇਹਦੇ ਵਿੱਚ ਹੀ ਜ਼ਹਿਰ ਮਿਲ ਗਿਆ, ਇਹੀ ਆਪਾਂ ਨੂੰ ਨਕਲੀ ਮਿਲਣ ਲੱਗ ਗਿਆ, ਤਾਂ ਫਿਰ ਆਪਣਾ ਅੰਤ ਨੇੜੇ ਹੀ ਆ, ਇਹੀ ਜਾਪਦਾ। ਕਿਉਂਕਿ ਹਾਲਾਤ ਜਿਹੜੇ ਬਣੇ ਪਏ ਆ ਸਿਰਫ ਮੁਨਾਫਾਖੋਰੀ ਦੇ ਚੱਕਰ 'ਚ ਵੀ ਸਾਨੂੰ ਪੈਸੇ ਬਣ ਜਾਣ, ਪੰਜਾਬ ਭਲਾ ਸਾਰਾ ਖਤਮ ਹੋ ਜੇ, ਇਕੱਲਾ ਪੈਸਾ ਹੀ ਰਹਿ ਜਾਣਾ, ਜਦੋਂ ਕੋਈ ਇੱਥੇ ਰਿਹਾ ਨਾ ਫਿਰ ਕੀ ਕਰਾਂਗੇ? ਇਸ ਤੋਂ ਚੰਗਾ ਤਾਂ ਭਰਾਵੋ ਆਪਦੀ ਇੱਕ ਇੱਕ ਮੱਝ ਹੀ ਭਲਾ ਰੱਖ ਲਓ, ਇੱਕ ਰੱਖ ਲਓ, ਦੋ ਰੱਖ ਲਓ, ਇਹ ਦੋ ਚੀਜ਼ ਜ਼ਿਆਦਾ ਚੰਗੀ ਰਹੂਗੀ। ਜ਼ਹਿਰ ਪੀਣ ਨਾਲੋਂ ਚੰਗਾ ਵਾ। ਜ਼ਹਿਰ ਨਿਰਾ ਜ਼ਹਿਰ ਵਿਕ ਰਿਹਾ ਵਾ। ਜਿੰਨੇ ਹਿਸਾਬ ਨਾਲ ਆਪਣੇ ਇੱਥੇ ਖਪਤ ਆ, ਉਨੀ ਦੁੱਧ ਦੀ ਪੈਦਾਵਾਰ ਹੈ ਨਹੀਂ ਗੀ। ਇਹ ਮੇਰਾ ਵੀ ਗੱਲ ਨੋਟ ਕਰਿਓ ਵੀ ਆਪਣੇ ਨੇੜੇ ਤੇੜੇ ਘਰਾਂ ਦੇ ਵਿੱਚ ਅੱਗੇ ਹਰ ਇੱਕ ਦੇ ਘਰੇ ਪਸ਼ੂ ਹੁੰਦਾ ਸੀ, ਇੱਕ ਮੱਝ, ਦੋ ਮੱਝ, ਚਾਰ ਮੱਝ, ਪੰਜ ਮੱਝਾਂ, ਦਸ ਮੱਝਾਂ ਆਮ ਹੁੰਦੀਆਂ ਸੀ। ਚਲੋ ਇੱਕ ਤਾਂ ਛੇਤੀ ਕਿਸੇ ਦੇ ਹੁੰਦੀ ਨਹੀਂ ਸੀ ਨਾ, ਪੰਜ ਪੰਜ ਦਸ ਦਸ ਮੱਝਾਂ ਤਾਂ ਹਰ ਇੱਕ ਦੇ ਹੁੰਦੀਆਂ ਸੀਗੀਆਂ। ਹੁਣ ਉਹ ਮੱਝਾਂ ਕਿਸੇ ਦੇ ਰਹੀਆਂ ਹੀ ਨਹੀਂ ਗੀਆਂ, ਖੁਰਨੀਆਂ ਤੱਕ ਵੀ ਢਾਹ ਦੀਆਂ ਲੋਕਾਂ ਨੇ ਤੇ ਉਹ ਆਪ ਲੈਣ ਲੱਗ ਗਿਆ ਮੁੱਲ। ਜਨਸੰਖਿਆ ਕਿੰਨੀ ਜ਼ਿਆਦਾ ਵੱਧ ਗਈ ਆ ਤੇ ਇਹ ਵੇਖੋ ਵੀ ਦੁੱਧ ਆਉਂਦਾ ਕਿੱਥੋਂ ਆ। ਫੜੇ ਵੀ ਜਾਂਦੇ ਆ ਬਹੁਤ ਨਕਲੀ ਦੁੱਧ ਬਣਾਉਣ ਵਾਲੇ, ਪਰ ਹੁਣ ਕਿੰਨੇ ਕੁ ਬੰਦੇ ਫੜੇ ਜਾਣਗੇ ਯਾਰ ਜਦੋਂ ਬੇਈਮਾਨੀ ਤੇ ਉਤਰਿਆ ਏ। ਖਾਣ ਪੀਣ ਦੀ ਜਿਹੜੀ ਚੀਜ਼ ਆ ਨਾ, ਖਾਣ ਪੀਣ ਇਹ ਇੱਕ ਤਰ੍ਹਾਂ ਦਾ ਸ਼ੁੱਧ ਹੋਣਾ ਚਾਹੀਦਾ, ਜਿਹਦੇ ਨਾਲ ਆਪਣੀ ਦੁਨੀਆਦਾਰੀ ਖੜੀ ਆ, ਵੀ ਦੁਨੀਆਦਾਰੀ ਖੜੀ ਰਹੂ ਇਮਾਨਦਾਰੀ ਤੇ। ਇਮਾਨਦਾਰੀ ਨਹੀਂ ਕਿਸੇ ਦੇ ਵਿੱਚ ਰਹੀ ਤੇ ਫਿਰ ਹੁਣ ਕੀ ਕੀਤਾ ਜਾਵੇ ਜੀ? ਬਹੁਤ ਜ਼ਿਆਦਾ ਬੇਈਮਾਨੀ ਵੱਧ ਚੁੱਕੀ ਆ। ਸੋ ਇੰਨਾ ਕਹਿੰਦਾ ਮੇਰਾ ਬਾਈ, ਧੰਨਵਾਦ ਤੁਹਾਡਾ ਸਾਰਿਆਂ ਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇੱਕ ਬੇਨਤੀ ਆ ਵੀ ਪੇਜ ਨੂੰ ਜਰੂਰ ਫੋਲੋ ਕਰ ਲਿਓ ਜੀ। ਧੰਨਵਾਦ ਆ ਜੀ ਤੁਹਾਡਾ ਸਾਰਿਆਂ ਦਾ।